ਮਹਿਲ ਕਲਾਂ ਜੀ, ਉਧਰ ਉਧਰ ਆਪਣੇ ਕਾਤਰੋਂ ਹੈ, ਇਧਰ ਹੰਡਾਇਆ ਚੌਂਕ ਹੈ, ਸ਼ਹਿਰ ਦੇ ਵਿੱਚ ਦੀ ਮੁਜ਼ਾਹਰਾ ਕੱਢ ਕੇ ਜੋ ਜ਼ਬਰ ਹੋਇਆ ਹੈ, ਜਿਹੜੇ ਦਿੱਲੀ ਜਾਣ ਵਾਲੀਆਂ ਜਥੇਬੰਦੀਆਂ ਦੀ, ਚਾਹੇ ਉਹ SKM ਤੋਂ ਅਲੱਗ ਸੀਆਂ, ਉਹਦੇ ਰੋਸ ਨੂੰ ਲੈ ਕੇ ਜਿਹੜਾ ਅੱਜ ਪੀਡਬਲਯੂ ਦੀ ਮੀਟਿੰਗ ਹੋ ਰਹੀ ਹੈ, ਉਹ ਮੀਟਿੰਗ ਨੂੰ ਲੈ ਕੇ ਵੀ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਸਰਕਾਰ ਕਰ ਰਹੀ ਹੈ, ਉਹਨਾਂ ਨੂੰ ਲੈ ਕੇ ਅੱਜ ਅਸੀਂ ਪੂਤਲੇ ਸਾੜਨ ਜਾ ਰਹੇ ਹਾਂ ਸਰਕਾਰ ਦੇ SKM ਦੇ ਸੱਦੇ ਤੇ। ਦੂਜਾ, ਜਿਹੜੇ ਅੱਜ ਤੋਂ ਪਹਿਲਾਂ ਸਾਡੇ ਭਰਾ ਫੇਸਬੁੱਕ 'ਤੇ ਕਹਿ ਰਹੇ ਨੇ ਵੀ ਯਾਰ ਇਹ ਇਹ 'ਚ ਨੌਜਵਾਨ ਨਹੀਂ, ਇਹ ਬੁੜੇ ਨੇ, ਇਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਅੱਜ ਤੁਸੀਂ ਦੇਖ ਰਹੇ ਹੋ ਵੀ ਸਾਰੀ ਨੌਜਵਾਨੀ ਫਿਕਰਮੰਦ ਤੇ ਉਹਨਾਂ ਨੂੰ ਪਤਾ ਘਰਾਂ 'ਚ ਨੇ, ਪਰ ਉਹ ਜਾਬਤੇ ਨਾਲ ਲੜਨ ਵਾਲੇ ਸਾਡੇ 'ਚ ਨੌਜਵਾਨ ਨੇ। ਅੱਜ ਤੁਸੀਂ ਨਿਗਾਹ ਮਾਰ ਕੇ ਦੇਖ ਲਓ ਵੀ ਕਿੰਨੇ ਨੌਜਵਾਨ ਨੇ ਜਿਹੜੇ ਟਰੈਕਟਰ ਘਰਾਂ 'ਚੋਂ ਲੈ ਕੇ ਆਏ ਨੇ। ਇਹ ਕੋਈ ਉਹ ਨਹੀਂ, ਪਰ ਜਿੰਨਾ ਅਸੀਂ ਜਾਬਤੇ ਨਾਲ ਲੜ ਰਹੇ ਹਾਂ, ਜਿੰਨੀ ਸਾਡੀ ਲੀਡਰਸ਼ਿਪ ਸਿਆਣੀ ਹੈ, ਪੂਰਾ ਸੋਚ ਸਮਝ ਕੇ ਬਿਆਨ ਦਿੰਦੀ ਹੈ, ਸੋਚ ਸਮਝ ਕੇ ਪੈਰ ਚੱਕਦੀ ਹੈ। ਆਉਣ ਵਾਲੇ ਦਿਨਾਂ 'ਚ ਵੀ ਲੜਾਈ ਦੇ ਉਦੋਂ ਤੇ ਅਸੀਂ ਬਾਰਾਂ ਤਰੀਕ ਤੋਂ ਲੜਾਈ ਦੇ ਵਿੱਚ ਆ ਲਗਾਤਾਰ, ਜਿੱਥੇ ਤੱਕ SKM ਦਾ ਫੈਸਲਾ ਆਉਂਦਾ ਹੈ। ਬਾਹਰ ਵੀ ਦਿੱਲੀ ਵਾਲਾ ਵੀ ਫੈਸਲਾ ਲਾਗੂ ਕਰਾਂਗੇ, ਜਿਹੜਾ ਪੰਜਾਬ ਵਾਲਾ ਉਹ ਅਸੀਂ ਆਪ ਦੇ ਪੱਧਰ ਤੇ ਵੀ ਉਦੋਂ ਵੱਧ ਕੇ ਲੜ ਰਹੇ ਹਾਂ।
ਕਿਸਾਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ Barnala ਜੀ।
ਅੱਜ ਟਰੈਕਟਰ ਇਕੱਠੇ ਕੀਤੇ, ਕੀ ਕਾਰਨ?
ਅੱਜ SKM ਸੱਦੇ ਦੇ ਉੱਤੇ ਜਿਹੜਾ ਭਾਰਤ ਪੱਧਰ ਦਾ ਪ੍ਰੋਗਰਾਮ ਦਿੱਤਾ ਹੋਇਆ ਹੈ, ਡਬਲਯੂ ਟੀ ਓ ਦੀਆਂ ਨੀਤੀਆਂ ਨਾਲ ਡੰਕਲ ਸਮਝੌਤਾ ਹੋਇਆ ਪਿਛਲੇ ਲੰਬੇ ਸਮੇਂ ਤੋਂ, ਉਹਦੇ ਅੱਜ ਵੱਡੇ ਪੂਤਲੇ ਬਣਾ ਕੇ ਟਰੈਕਟਰ ਰੋਡਾਂ ਤੇ ਖੜਾ ਕੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਨੇ ਉਹਨਾਂ ਸਰਕਾਰਾਂ ਦੇ, ਉਹਨਾਂ ਡਬਲਯੂ ਟੀ ਓ ਦੇ, ਜਿਹੜੇ ਕਿਰਤ ਕਰਨ ਵਾਲੇ ਲੋਕਾਂ ਦੀ ਲੁੱਟ ਕਰ ਰਹੇ ਨੇ ਲੰਬੇ ਸਮੇਂ ਤੋਂ। ਉਹਦੇ ਕਰਕੇ ਅੱਜ ਅਸੀਂ ਟਰੈਕਟਰ ਖੜਾ ਕੇ ਰੋਡਾਂ ਦੇ ਉੱਤੇ ਉਹਦਾ ਪ੍ਰਦਰਸ਼ਨ ਹੋ ਰਿਹਾ ਵੱਡੀ ਪੱਧਰ ਤੇ।
ਇਕੱਲੇ ਬਰਨਾਲੇ 'ਚ ਹੈ ਜਾਂ ਸਮੁੱਚੇ ਪੰਜਾਬ ਦੇ ਵਿੱਚ ਹੈ?
ਅੱਜ ਸਮੁੱਚੇ ਭਾਰਤ ਦੇ ਵਿੱਚ ਹੈ ਜੀ, ਇਕੱਲੇ ਬਰਨਾਲੇ 'ਚ ਨਹੀਂ ਹੈਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜਾ SKM ਦਾ ਸੱਦਾ ਹੈ, ਪੂਰੇ ਜ਼ੋਰ ਨਾਲ ਲਾਗੂ ਕਰ ਰਹੀ ਹੈ। ਸਾਡੇ ਟਰੈਕਟਰ ਜਿਹੜੇ ਰੋਡਾਂ ਤੇ ਖੜੇ ਹੈ, ਜਿਹੜਾ ਪੂਤਲਾ ਬਣਾ ਕੇ ਫੂਕਿਆ ਜਾ ਰਿਹਾ ਹੈ, ਉਹਦੇ ਵਿੱਚ ਵੱਡੀ ਪੱਧਰ ਤੇ ਸਾਡੇ ਕਿਸਾਨ ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ, ਕਿਰਤੀ ਲੋਕ ਅੱਜ ਸ਼ਾਮਲ ਹੋਏ ਨੇ। ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਮੋਦੀ ਸਰਕਾਰ ਜਿਹੜੀ ਜ਼ਬਰ ਤੇ ਉਤਰੀ ਹੋਈ ਹੈ, ਜਿਹੜੀਆਂ ਮੰਗਾਂ ਮੰਨਣ ਤੋਂ ਇਨਕਾਰੀ ਹੈ, ਪਰ ਲੋਕ ਜਿਹੜੇ ਵੱਡੇ ਹੁੰਦੇ ਆ, ਲੋਕ ਘੋਲ ਚੱਲਦੇ ਹੁੰਦੇ ਆ, ਸਰਕਾਰਾਂ ਛੋਟੀਆਂ ਹੁੰਦੀਆਂ, ਲੋਕ ਵੱਡੇ ਹੁੰਦੇ ਆ। ਇਸ ਕਰਕੇ ਜਿਹੜਾ ਸੰਘਰਸ਼ ਅਗਲਾ ਤੇਜ਼ ਹੋਣਾ, ਉਹ ਸਰਕਾਰ ਨੂੰ ਬਾਹਣੀ ਪਾ ਦੂਗਾ।
ਹਰਿਆਣਾ ਸਰਕਾਰ ਵੱਲੋਂ ਹੀ ਪੰਜਾਬ ਦੀ ਹੱਦ 'ਚ ਆ ਕੇ ਗੋਲੇ ਸੁੱਟੇ ਜਾ ਰਹੇ ਨੇ, ਆਂਸੂ ਗੈਸ ਦੇ।
ਇਸ ਕਰਕੇ ਜਿਹੜੀ ਹਰਿਆਣਾ ਸਰਕਾਰ, ਖੱਟਰ ਸਰਕਾਰ ਨੇ ਜ਼ੁਲਮ ਕੀਤਾ ਹੈ, ਉਹ ਮੋਦੀ ਦੇ ਇਸ਼ਾਰੇ ਤੇ ਹੋ ਰਿਹਾ। ਜਿਹੜੀ ਭਾਜਪਾ ਦੇ ਜਿੱਥੇ ਇੱਥੇ ਵੀ ਸਰਕਾਰਾਂ ਨੇ, ਉਹ ਇਹੋ ਜਿਹਾ ਵਧਮਾ ਕਦਮ ਚੁੱਕ ਰਹੀਆਂ ਨੇ, ਉਹ ਨਿੰਦਣਯੋਗ ਹੈ। ਜਿਹੜਾ ਸਾਡਾ ਸ਼ੁਭਕਰਨ, ਸਾਡਾ ਪੁੱਤਰ, ਸਾਡਾ ਬੇਟਾ, ਸਾਡਾ ਭਰਾ ਸ਼ਹੀਦੀ ਦੇ ਗਿਆ ਇੱਕ ਸਾਡੀਆਂ ਮੰਗਾਂ ਖਾਤਰ। ਇੱਥੇ ਭਰਾਵੋ ਪਿਛਲੇ ਸਮਿਆਂ ਦੇ ਵਿੱਚ ਵੀ ਵੱਡੀਆਂ ਕੁਰਬਾਨੀਆਂ ਹੋਈਆਂ ਨੇ, ਠੀਕ ਆ, ਜ਼ਮੀਨਾਂ ਬਚਾਉਣ ਖਾਤਰ, ਸਾਡੀਆਂ ਮੰਗਾਂ ਲੈਣ ਖਾਤਰ ਸੀਸ ਹੋਰ ਵੀ ਜਾ ਸਕਦੇ ਆ, ਪਰ ਜੇ ਸਰਕਾਰਾਂ ਨਾ ਸਮਝੀਆਂ, ਲੋਕ ਆਪਦੀ ਆਈ ਤੇ ਆ ਕੇ ਆਪਦੇ ਸੰਘਰਸ਼ ਨੂੰ ਤੇਜ਼ ਕਰਕੇ ਸ਼ਾਂਤਮਈ ਸੰਘਰਸ਼ ਦੇ ਨਾਲ ਪਹਿਲਾਂ ਹੀ ਵੱਡੇ ਘੋਲ ਜਿੱਤੇ ਆ ਤੇ ਹੁਣ ਵੀ ਜਿੱਤਣਗੇ।